ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਸਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰ। ਗੁਰੂ ਸਵਾਰਿਓ, ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਇਸ ਸ਼ਬਦ ਰਾਹੀਂ ਉਹਨਾਂ ਲੋਕਾਂ ਦੀ ਗੱਲ ਕਰਦੇ ਨੇ ਜਿਹੜੇ ਆਪਸ ਦੇ ਵਿੱਚ ਮਿਲ ਕੇ ਉਸ ਪਰਮਾਤਮਾ ਦੀ ਸਿਫਤ ਸ਼ਲਾਘਾ ਕਰਦੇ ਨੇ, ਕਿਉਂਕਿ ਸਤਿਗੁਰਾਂ ਦੀ ਜਿਹੜੀ ਬਾਣੀ ਹੈ ਮਨਮੁਖ ਤੇ ਗੁਰਮੁਖ ਦੀ ਗੱਲ ਕਰਦੀ ਹੈ। ਇਸੇ ਤਰ੍ਹਾਂ ਹੀ ਸੱਜਣ, ਇੱਕ ਪਾਸੇ ਸੱਜਣ ਹੈ ਜਿਹਦੇ ਵਿੱਚ ਸੱਜਣਤਾਈ ਵਾਲੇ ਸ਼ੁਭ ਗੁਣ ਨੇ, ਇੱਕ ਪਾਸੇ ਦੁਰਜਨ ਹੈ ਜਿਹਦੇ ਵਿੱਚ ਖੋਟੀ ਮੱਤ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਸਜਣ ਮਿਲੇ ਸੱਜਣਾ। ਸੱਜਣ ਦਾ ਭਾਵ ਸਤ ਸੰਗਤ ਕਰਨ ਵਾਲੇ ਰੱਬੀ ਰੂਹਾਂ, ਉਹ ਇੱਕ ਦੂਜੇ ਨੂੰ ਮਿਲਦੇ ਨੇ, ਸੱਜਣਾਂ ਨੂੰ ਸੱਜਣ ਮਿਲਦੇ ਨੇ, ਭਾਵ ਕਿ ਜਿਨ੍ਹਾਂ ਦੀ ਸ਼ੁਭ ਮੱਤ ਹੈ, ਸ਼ੁਭ ਮੱਤ ਵਾਲਿਆਂ ਨੂੰ ਸ਼ੁਭ ਮੱਤ ਵਾਲੇ ਮਿਲਦੇ ਨੇ। ਕੌਣ? ਜਿਨ ਸਤਿਗੁਰ ਨਾਲ ਪਿਆਰ, ਜਿਨ੍ਹਾਂ ਦਾ ਸਤਿਗੁਰਾਂ ਦੇ ਨਾਲ ਵਾਕਿਆ ਹੀ ਪਿਆਰ ਹੈ। ਕਿਉਂਕਿ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਬਾਬਾ ਜੀ ਦੀ, ਸਤਿਗੁਰੂ ਮਹਾਰਾਜ ਜੀ ਕਹਿੰਦੇ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਜਿਹੜੇ ਸਚਿਆਰ ਸਿੱਖ ਨੇ ਨਾ, ਉਹ ਸਤਿਗੁਰਾਂ ਦੇ ਕੋਲ ਬੈਠ ਕੇ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਸੁਣਦੇ ਨੇ, ਉਹ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਸੇਵਾ ਕਰਦੇ ਨੇ। ਅਤੇ ਜਿਹੜੇ ਖੋਟੀ ਮੱਤ ਵਾਲੇ ਨੇ ਉਹ ਇਕੱਠੇ ਹੋ ਕੇ ਨਿੰਦਿਆ ਚੁਗਲੀ ਕਰਦੇ ਨੇ, ਮੈਂ ਮੇਰੀ ਦੇ ਚੱਕਰਾਂ 'ਚ ਪੈਂਦੇ ਨੇ। ਸਤਿਗੁਰਾਂ ਨੇ ਸਪਸ਼ਟ ਕਿਹਾ, ਸੱਜਣ ਭਾਵ ਕਿ ਸਤ ਸੰਗਤ ਕਰਨ ਵਾਲੇ ਸਤਸੰਗੀ ਜਨ, ਉਹ ਇੱਕ ਦੂਜੇ ਨੂੰ ਸਤਸੰਗੀਆਂ ਨੂੰ ਸਤਸੰਗੀ ਮਿਲਦੇ ਨੇ। ਜਿਵੇਂ ਉੜਤੇ ਕੋ ਉੜਤਾ ਮਿਲੈ, ਜਿਹੋ ਜਿਹੇ ਲੋਕ ਨੇ, ਜਿਹੋ ਜਿਹੀ ਉਹਨਾਂ ਦੀ ਕੰਪਨੀ ਹੈ, ਸੋਚ ਹੈ, ਉਹੋ ਜਿਹੇ ਲੋਕਾਂ ਨੂੰ ਉਹ ਇਕੱਠੇ ਹੋ ਕੇ ਮਿਲਦੇ ਨੇ। ਪਰ ਇੱਥੇ ਸਤਿਗੁਰਾਂ ਨੇ ਗੱਲ ਕੀਤੀ ਹੈ ਨਾਮ ਜਪਣ ਵਾਲੀਆਂ ਰੂਹਾਂ ਦੀ, ਸੇਵਾ ਕਰਨ ਵਾਲੀਆਂ ਰੂਹਾਂ ਦੀ, ਚੰਗੀ ਵਿਚਾਰਧਾਰਾ ਦੇ ਲੋਕਾਂ ਦੀ, ਜਿਹੜੇ ਸਰਬੱਤ ਦਾ ਭਲਾ ਕਰਦੇ ਹੋਣ। ਮਹਾਰਾਜ ਕਹਿੰਦੇ ਉਹ ਇੱਕ ਦੂਜੇ ਨੂੰ ਮਿਲਦੇ ਨੇ, ਤੇ ਮਿਲਦੇ ਕੌਣ ਨੇ? ਜਿਨ੍ਹਾਂ ਦਾ ਸਤਿਗੁਰਾਂ ਦੇ ਨਾਲ ਪਿਆਰ ਹੈ। ਮਿਲ ਪ੍ਰੀਤਮ ਤਿਨੀ ਧਿਆਇਆ। ਸਤਿਗੁਰੂ ਜੀ ਫਿਰ ਕਹਿੰਦੇ ਉਹਨਾਂ ਦੀ ਨਿਸ਼ਾਨੀ ਕੀ ਹੈ? ਸੱਜਣ ਆਪਾਂ ਉਹਨੂੰ ਵੀ ਕਹਿ ਦਿੰਦੇ ਹਾਂ ਜਿਹੜਾ ਥੋੜ੍ਹੇ ਬਹੁਤੇ ਪੈਸੇ ਦੇ ਨਾਲ ਸੇਵਾ ਕਰਦੇ, ਆਪਣਾ ਕਹਿ ਦੇਣਾ ਬੜਾ ਚੰਗਾ ਬੰਦਾ ਹੈ ਜੀ, ਬੜਾ ਗੁਰਮੁਖ ਪਿਆਰਾ ਹੈ, ਆਮ ਹੀ ਆਪਾਂ ਗਿਆਨੀ ਲੋਕ ਵੀ ਅਸੀਂ ਕਹਿ ਦਿੰਦੇ ਹਾਂ। ਪਰ ਸਤਿਗੁਰੂ ਜੀ ਕਹਿੰਦੇ ਸੱਜਣ ਉਹ ਹੈ ਜਿਹੜੇ ਆਪਸ ਦੇ ਵਿੱਚ ਮਿਲ ਕੇ ਉਸ ਪਰਮਾਤਮਾ ਨੂੰ ਧਿਆਉਂਦੇ ਨੇ, ਉਹਦਾ ਨਾਮ ਜਪਦੇ ਨੇ, ਉਹਦੀਆਂ ਵਿਚਾਰਾਂ, ਗੁਰਮਤਿ ਵਿਚਾਰਾਂ ਬੈਠ ਕੇ ਕਰਦੇ ਨੇ। ਸੱਚੈ ਪ੍ਰੇਮ ਪਿਆਰ।
ਕਿਉਂ ਕਰਦੇ ਨੇ? ਕਿਉਂਕਿ ਉਹਨਾਂ ਦੇ ਹਿਰਦੇ ਦੇ ਵਿੱਚ ਉਸ ਪਰਮਾਤਮਾ ਪ੍ਰਤੀ ਪਿਆਰ ਹੈ ਜਿਹੜਾ ਉਹ ਸੱਚਾ ਹੈ। ਉਹ ਕਿਸੇ ਲਾਲਚ ਨੂੰ ਮੁੱਖ ਰੱਖ ਕੇ, ਕਿਸੇ ਡਰ ਨੂੰ ਮੁੱਖ ਰੱਖ ਕੇ ਨਹੀਂ ਉਹ ਕਰਦੇ, ਨਾ ਸੇਵਾ ਨਾ ਸਿਮਰਨ, ਨਾ ਡਰ ਕਰਕੇ ਨਾ ਲਾਲਚ ਕਰਕੇ। ਕਿਉਂਕਿ ਤਾਂ ਹੀ ਗੁਰੂ ਸਾਹਿਬ ਜੀ ਨੇ ਸ਼ਬਦ ਵਰਤੇ ਨੇ ਨਾ, ਜਦੋਂ ਆਪਾਂ ਸੁਖਮਨੀ ਸਾਹਿਬ ਸਾਧ ਸੰਗਤ ਜੀ ਪੜ੍ਹਦੇ ਹਾਂ, ਗੁਰੂ ਸਾਹਿਬ ਜੀ ਕਹਿੰਦੇ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਮਹਾਰਾਜ ਨਿਸ਼ਕਾਮ ਹੋ ਕੇ ਜਿਹੜੀ ਸੇਵਾ ਕਰਨੀ, ਕਿਉਂਕਿ ਆਪਾਂ ਤੇ ਜੇ ਸੱਚੀ ਗੱਲ ਕਹੀਏ, ਆਪਾਂ ਸਾਰੇ ਲੋਕਾਂ ਨੇ ਨਾ ਪਰਮਾਤਮਾ ਦੇ ਨਾਲ ਅਸੀਂ ਸੌਦਾ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਮੇਰਾ ਆਹ ਕੰਮ ਕਰ ਦੇ, ਮੈਂ ਅਖੰਡ ਪਾਠ ਕਰਾਵਾਂਗਾ। ਸੱਚੇ ਪਾਤਸ਼ਾਹ ਮੇਰਾ ਆਹ ਕੰਮ ਕਰ ਦੇ, ਮੈਂ ਲੰਗਰ ਦੀ ਸੇਵਾ ਕਰਾਂਗਾ। ਸੱਚੇ ਪਾਤਸ਼ਾਹ ਮੇਰਾ ਆਹ ਕੰਮ ਕਰ ਦੇ, ਕਿਉਂਕਿ ਅਸੀਂ ਸੌਦੇਬਾਜ਼ੀ ਕਰਦੇ ਹਾਂ। ਗੁਰੂ ਸਾਹਿਬ ਜੀ ਨੇ ਸ਼ਬਦ ਵਰਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਅੰਗ 495 ਤੇ ਇਹ ਸ਼ਬਦ ਆਉਂਦਾ ਹੈ। ਸਤਿਗੁਰੂ ਜੀ ਉਚਾਰਨ ਕਰਦੇ ਨੇ, ਕਹਿੰਦੇ ਕੋਟ ਮਧੇ ਕੋ ਬਿਰਲਾ ਸੇਵਕ, ਹੋਰ ਸਗਲੇ ਬਿਉਹਾਰੀ। ਕਰੋੜਾਂ ਦੇ ਵਿੱਚ ਕੋਈ ਇੱਕ ਅੱਧਾ ਸੇਵਕ ਹੁੰਦਾ ਹੈ, ਨਹੀਂ ਤੇ ਆਮ ਕਰਕੇ ਲੋਕ ਜਾਂ ਤੇ ਡਰਦੇ ਹੋਏ ਤੇ ਜਾਂ ਲਾਲਚ ਕਰਕੇ ਸੇਵਾ ਕਰਦੇ ਨੇ, ਤੇ ਜਿਹੜੇ ਨਿਸ਼ਕਾਮ ਸੇਵਾ ਕਰਦੇ ਨੇ ਉਹ ਬਹੁਤ ਥੋੜ੍ਹੇ ਨੇ। ਸਤਿਗੁਰੂ ਜੀ ਕਹਿੰਦੇ ਸੱਜਣਾਂ ਨੂੰ ਸੱਜਣ ਮਿਲ ਕੇ ਉਸ ਪਰਮਾਤਮਾ ਦੇ ਨਾਮ ਨੂੰ ਧਿਆਉਂਦੇ ਨੇ। ਮਨ ਹੀ ਤੇ ਮਨ ਮਾਨਿਆ ਗੁਰ ਕੈ ਸ਼ਬਦ ਪਿਆਰ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਦੇ ਨਾਲ ਉਹਨਾਂ ਦਾ ਮਨ ਹੈ ਜਿਹੜਾ ਆਪਣੇ ਆਪ ਤੋਂ ਹੀ ਪਰਮਾਤਮਾ ਪ੍ਰਤੀ ਖੁਸ਼ ਹੋ ਜਾਂਦਾ ਹੈ। ਜਿਵੇਂ ਬੰਦਾ ਕੋਈ ਸੈਟਿਸਫਾਈ ਨਹੀਂ ਹੋ ਜਾਂਦਾ ਕਿਸੇ ਗੱਲ ਨੂੰ, ਕੋਈ ਚੀਜ਼ ਲੈ ਕੇ, ਸਤਿਗੁਰੂ ਜੀ ਕਹਿੰਦੇ ਇਸੇ ਤਰ੍ਹਾਂ ਹੀ ਉਹ ਪਰਮਾਤਮਾ ਦੇ ਪਿਆਰਿਆਂ ਦੇ ਮਨ ਨੂੰ ਸੰਤੁਸ਼ਟੀ ਮਿਲਦੀ ਹੈ ਕਿ ਵਾਕਿਆ ਹੀ ਬਈ ਅਸੀਂ ਰੱਬ ਦਾ ਨਾਮ ਜਪਿਆ, ਉਹਦੀ ਕੀਰਤੀ, ਉਹਦੀ ਸਿਫਤ ਸ਼ਲਾਘਾ ਕੀਤੀ ਹੈ। ਤੇ ਨਹੀਂ ਤੇ ਕਈ ਵਾਰੀ ਆਪਾਂ ਭਾਵੇਂ ਦੁਨਿਆਵੀ ਤੌਰ 'ਤੇ ਵੀ ਸਰੀਰ ਕਰਕੇ ਵੀ ਗੁਰੂ ਘਰ ਆਈਏ ਨਾ, ਬਈ ਮਨ ਕਰਕੇ ਤੇ ਬੜੀ ਦੂਰ ਦੀ ਗੱਲ ਹੈ, ਜੇ ਆਪਾਂ ਸਰੀਰ ਕਰਕੇ ਵੀ ਸੰਗਤ ਵਿੱਚ ਆਈਏ ਜਾਂ ਗੁਰੂ ਦੀ ਸੇਵਾ ਵਿੱਚ ਆਈਏ, ਇੱਕ ਦਿਨ ਨਾ ਆਈਏ ਤੇ ਸਾਰੀ ਦਿਹਾੜੀ ਘਾਟ ਮਹਿਸੂਸ ਹੁੰਦੀ ਰਹਿੰਦੀ ਹੈ ਵੀ ਮੇਰਾ ਅੱਜ ਕੋਈ ਨਾ ਕੋਈ ਚੀਜ਼ ਰਹਿ ਗਈ ਹੈ, ਖਾਲੀ ਖਾਲੀ ਜਿਹਾ ਲੱਗਦਾ। ਪਰ ਜਦੋਂ ਸਾਧ ਸੰਗਤ ਜੀ ਆਪਾਂ ਰੂਟੀਨ 'ਚ ਮਨ ਕਰਕੇ ਵੀ ਆਵਾਂਗੇ ਨਾ, ਫਿਰ ਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਦਾ ਮਨ ਪਤੀਜ ਜਾਂਦਾ ਹੈ, ਖੁਸ਼ ਹੋ ਜਾਂਦਾ ਹੈ। ਕਿਉਂ? ਕਿਉਂਕਿ ਮਨ ਹੀ ਤੇ ਮਨ ਮਾਨਿਆ ਗੁਰ ਕੈ ਸ਼ਬਦ ਅਪਾਰ। ਗੁਰੂ ਦੇ ਉਪਦੇਸ਼ ਦੀ ਐਡੀ ਬਖਸ਼ਿਸ਼, ਐਡੀ ਰਹਿਮਤ ਹੋਈ ਕਿ ਮਨ ਹੈ ਜਿਹੜਾ ਉਹ ਪਤੀਜ ਗਿਆ, ਖੁਸ਼ ਹੋ ਗਿਆ, ਕਿਉਂਕਿ ਸਾਰੀ ਮਨ ਦੀ ਹੀ ਖੇਡ ਹੈ। ਮਨ ਜਿਹੋ ਜਿਹੇ ਲੋਕਾਂ ਦੇ ਵਿੱਚ ਬੈਠੇਗਾ, ਜਿਹੋ ਜਿਹੇ ਲੋਕਾਂ ਦੀ ਆਪਾਂ ਸੰਗਤ ਕਰਾਂਗੇ, ਕੰਪਨੀ ਕਰਾਂਗੇ, ਉਹੋ ਜਿਹੀ ਸਾਡੀ ਸੋਚ ਪੈਦਾ ਹੋਵੇਗੀ। ਆਪਾਂ ਚੰਗੇ ਲੋਕਾਂ ਦੀ ਸੰਗਤ ਕਰਨ ਲੱਗ ਜਾਓ, ਆਪਣਾ ਮਨ ਵੀ ਚੰਗੇ ਬਣਨ ਨੂੰ ਕਰੇਗਾ।
ਜੇ ਆਪਾਂ ਮਾੜੇ ਲੋਕਾਂ ਦੀ ਸੰਗਤ ਕਰਾਂਗੇ ਤੇ ਸਾਡੇ ਮਨ ਦੇ ਉੱਤੇ ਵੀ ਅਸਰ ਹੋਵੇਗਾ। ਇਹ ਗੱਲ ਵੱਖਰੀ ਹੈ ਕਿ ਜਿਹੜੇ ਪੂਰੇ ਪਰਫੈਕਟ ਨੇ, ਜਿਨ੍ਹਾਂ 'ਤੇ ਗੁਰੂ ਦੀ ਬਖਸ਼ਿਸ਼ ਹੈ, ਰੱਬ ਦੀ ਰਹਿਮਤ ਹੈ, ਉਹ ਕਿਸੇ ਦਾ ਦੂਜੇ ਦਾ ਜੀਵਨ ਬਦਲ ਦੇਣ, ਗੁਰੂ ਕੇ ਸਿੱਖ ਗੁਰੂ ਕੇ ਪਿਆਰੇ। ਪਰ ਉੱਥੇ ਪਹੁੰਚਣਾ ਹਾਲੇ ਆਪਣੇ ਵੱਸ ਦੀ ਗੱਲ ਨਹੀਂ, ਕਿਉਂਕਿ ਜਿਨ੍ਹਾਂ 'ਤੇ ਬਖਸ਼ਿਸ਼ ਹੋ ਗਈ ਹੈ ਉਹ ਫਿਰ ਜਾ ਕੇ ਮਿੱਟੀ ਨੂੰ ਵੀ ਸੋਨਾ ਬਣਾ ਸਕਦੇ ਨੇ, ਉਹ ਪਾਪੀ ਨੂੰ ਵੀ ਚੰਗੇ ਪਾਸੇ ਲਾ ਸਕਦੇ ਨੇ। ਪਰ ਜਿਹੜੇ ਆਮ ਆਪਾਂ ਦੁਨਿਆਵੀ ਲੋਕ ਕਹਿੰਦੇ ਨਹੀਂ ਜੀ ਆਪਣਾ ਦਿਲ ਸਾਫ਼ ਹੋਣਾ ਚਾਹੀਦਾ, ਮਾੜੇ ਲੋਕਾਂ ਦਾ ਕੀ ਹੈ। ਨਹੀਂ, ਸਤਿਗੁਰੂ ਜੀ ਨੇ ਬਾਣੀ ਦੇ ਵਿੱਚ ਸਾਨੂੰ ਸਮਝਾਇਆ, ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਹੀ ਫਲ ਖਾਏ। ਮਹਾਰਾਜ ਕਹਿੰਦੇ ਜਿਹੋ ਜਿਹੀ ਸੰਗਤ, ਜਿਹੋ ਜਿਹੀ ਸੁਸਾਇਟੀ 'ਚ ਬੈਠੋਗੇ, ਉਹੋ ਜਿਹੀ ਤੁਹਾਡੀ ਆਦਤ ਬਣੇਗੀ। ਇਹ ਸੱਜਣ ਮਿਲੇ ਨਾ ਵਿਛੜੇ, ਜੇ ਆਪ ਮੇਲੇ ਕਰਤਾਰ। ਇਹੋ ਜਿਹੇ ਸਤਸੰਗੀ ਲੋਕ ਜਿਹੜੇ ਇੱਕ ਵਾਰੀ ਮਿਲ ਪੈਣ ਨਾ, ਉਹ ਫਿਰ ਵਿਛੜਦੇ ਨਹੀਂ। ਭਾਵ ਕਿ ਆਪਾਂ ਵੀ ਵੇਖਿਆ ਹੋਵੇਗਾ ਬੜੇ ਲੋਕ ਨੇ ਜਿਹੜੇ ਬਾਹਰੋਂ ਧਾਰਮਿਕ ਦਿਸਦੇ ਨੇ, ਪਰ ਉਹ ਦਿਸਣ ਤੱਕ ਹੀ ਧਾਰਮਿਕ ਨੇ। ਉਹਨਾਂ ਦਾ ਜਿਹੜਾ ਪ੍ਰੈਕਟੀਕਲ ਜਿਹੜਾ ਲਾਈਫ ਸਟਾਈਲ ਹੈ ਉਹ ਕਰਪਟ ਹੁੰਦਾ। ਆਪਾਂ ਤੁਸੀਂ ਵੇਖਿਆ ਹੋਵੇਗਾ ਬੜੇ ਲੋਕ, ਅਸੀਂ ਜੀ ਫਲਾਣੇ ਸਿੰਘ ਨੂੰ ਮਿਲੇ ਜੀ, ਉਹ ਬੜਾ ਵੇਖਣ ਨੂੰ ਗੁਰਸਿੱਖ ਲੱਗੇ, ਪਰ ਉਹਨੇ ਸਾਡੇ ਨਾਲ ਆਹ ਠੱਗੀ ਮਾਰ ਲਈ। ਆਪਾਂ ਸੁਣਦੇ ਹੀ ਹਾਂ ਨਾ ਸਾਰੇ ਇਹ ਗੱਲਾਂ। ਪਰ ਸਤਿਗੁਰੂ ਜੀ ਕਹਿੰਦੇ ਜਿਹੜੇ ਵਾਕਿਆ ਹੀ ਰੱਬ ਦੇ ਪਿਆਰ ਦੇ ਨੂੰ ਸਮਰਪਿਤ ਨੇ, ਜਿਹੜੇ ਵਾਕਿਆ ਹੀ ਉਹਦੇ ਨਾਮ ਦੇ ਭੋਰੇ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਕੋਈ ਤੇਰ ਮੇਰ ਵਾਲੀ ਗੱਲ ਨਹੀਂ, ਕਿਸੇ ਨੂੰ ਧੋਖਾ ਦੇਣ ਵਾਲੀ ਗੱਲ ਨਹੀਂ, ਉਹ ਫਿਰ ਮੁੜ ਕੇ ਵਿਛੜਦੇ ਨਹੀਂ। ਉਹਨਾਂ ਦੇ ਕਿੰਨੇ ਕਿੰਨੇ ਸਾਲ, ਕਈ ਕਈ ਉਮਰਾਂ ਲੰਘ ਜਾਂਦੀਆਂ ਨੇ। ਉਹ ਕਹਿੰਦੇ ਜੀ ਵੇਖੋ ਜੀ ਇੰਨੇ ਸਾਲ ਹੋ ਗਏ ਸਾਨੂੰ ਇਕੱਠੇ ਰਹਿੰਦਿਆਂ, ਕਦੇ ਸਾਡੇ 'ਚ ਕੋਈ ਫਰਕ ਨਹੀਂ ਪਿਆ। ਇਹ ਬਖਸ਼ਿਸ਼ ਕੀਤੀ ਜੇ ਆਪ ਮੇਲੇ ਕਰਤਾਰ, ਕਿਉਂਕਿ ਉਹ ਰੱਬ ਜੇ ਕਿਰਪਾ ਕਰਕੇ ਉਹਨਾਂ ਦੇ ਨਾਲ ਮਿਲਾਪ ਕਰਵਾ ਦੇ। ਤਾਂ ਹੀ ਤੇ ਆਪਾਂ ਅਰਦਾਸ ਕਰਦੇ ਹਾਂ ਨਾ ਜੀ, ਬਈ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ। ਗੁਰੂ ਕਾ ਸਿੱਖ ਅਰਦਾਸ ਕਰਦਾ। ਤੇ ਜ਼ਿੰਦਗੀ ਦੇ ਵਿੱਚ ਜਿਹੜੇ ਚੰਗੇ ਬੰਦੇ ਨੇ ਨਾ, ਉਹ ਬਹੁਤ ਘੱਟ ਹੁੰਦੇ ਨੇ ਤੇ ਮਿਲਦੇ ਵੀ ਇੱਕ ਵਾਰੀ ਨੇ। ਜਦੋਂ ਮਿਲ ਜਾਣ ਤੇ ਉਹ ਤੁਹਾਡੀ ਜ਼ਿੰਦਗੀ ਦਾ ਬੇੜਾ ਪਾਰ ਕਰ ਸਕਦੇ ਨੇ। ਸਤਿਗੁਰੂ ਜੀ ਕਹਿੰਦੇ ਇਕਨਾ ਦਰਸ਼ਨ ਕੀ ਪ੍ਰਤੀਤ ਨ ਆਈਆਂ, ਸ਼ਬਦ ਨਾ ਕਰੈ ਵਿਚਾਰ। ਪਹਿਲਾਂ ਮਹਾਰਾਜ ਨੇ ਗੱਲ ਕੀਤੀ ਉਹਨਾਂ ਸੱਜਣਾਂ ਦੀ ਜਿਹੜੇ ਰੱਬ ਦੇ ਨਾਲ ਮਿਲੇ ਹੋਏ ਨੇ। ਹੁਣ ਮਹਾਰਾਜ ਉਹਨਾਂ ਦੀ ਗੱਲ ਕਰਦੇ ਨੇ ਜਿਹੜੇ ਉਹਦੇ ਤੋਂ ਵਿਛੜੇ ਹੋਏ ਨੇ। ਸਤਿਗੁਰੂ ਜੀ ਕਹਿੰਦੇ ਇੱਕ ਉਹ ਨੇ ਜਿਹੜੇ ਪਰਮਾਤਮਾ ਦੇ ਦੀਦਾਰ ਦਾ ਜਿਨ੍ਹਾਂ ਨੂੰ ਯਕੀਨ ਹੀ ਨਹੀਂ ਬੱਝਦਾ, ਕਿਉਂਕਿ ਉਹ ਗੁਰੂ ਦੇ ਸ਼ਬਦ ਦੀ ਕਦੇ ਵਿਚਾਰ ਹੀ ਨਹੀਂ ਕਰਦੇ ਵੀ ਮਹਾਰਾਜ ਕਹਿ ਕੀ ਰਹੇ ਨੇ, ਬਸ ਫਾਰਮੈਲਿਟੀ ਮੱਥਾ ਟੇਕਣ ਤੱਕ ਸੀਮਤ ਰਹਿ ਗਏ। ਕਦੇ ਵੀ ਇਹ ਗੱਲ ਨਹੀਂ ਸੋਚੀ, ਪਿਊ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰਾ ਮਨ ਭਿਆ ਨਦਾਨਾ। ਵੀ ਅਸੀਂ ਕੋਈ ਗੁਰੂ ਦੀ ਗੱਲ ਸੁਣੀਏ, ਗੁਰੂ ਸਾਹਿਬ ਜੀ ਕਹਿ ਕੀ ਰਹੇ ਨੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਕਨਾ ਦਰਸ਼ਨ ਕੀ ਪ੍ਰਤੀਤ ਨ ਆਈਆਂ।
ਇੱਕ ਉਹ ਨੇ ਵਿਛੜੇ ਹੋਏ, ਸਰੀਰ ਕਰਕੇ ਨਹੀਂ, ਮਨ ਕਰਕੇ। ਸਰੀਰ ਕਰਕੇ ਤੇ ਹੁਣ ਆਪਾਂ ਵੀ ਸਾਰੇ ਮਹਾਰਾਜ ਦੇ ਨੇੜੇ ਹੀ ਰਹਿੰਦੇ ਹਾਂ, ਪਰ ਮਨ ਕਰਕੇ ਜਿਹੜੇ ਵਿਛੜੇ ਹੋਏ ਨੇ, ਉਹਨਾਂ ਨੂੰ ਪਰਮਾਤਮਾ 'ਤੇ ਉਹਨਾਂ ਦਾ ਯਕੀਨ ਨਹੀਂ ਬੱਝਦਾ, ਕਿਉਂਕਿ ਉਹ ਗੁਰੂ ਦੇ ਸ਼ਬਦ ਦੀ ਵਿਚਾਰ ਹੀ ਨਹੀਂ ਕਰਦੇ। ਵਿਛੜਿਆਂ ਕਾ ਕਿਆ ਵਿਛੜੈ, ਜਿਨ੍ਹਾਂ ਦੂਜੈ ਭਾਏ ਪਿਆਰ। ਸਤਿਗੁਰੂ ਜੀ ਕਹਿੰਦੇ, ਜਿਹਨਾਂ ਲੋਕਾਂ ਦੀ ਸੁਰਤ ਸਦਾ ਮਾਇਆ ਦੇ ਮੋਹ ਵਿੱਚ ਜੁੜੀ ਰਹਿੰਦੀ ਹੈ ਨਾ, ਉਹਨਾਂ ਨੂੰ ਪਰਮਾਤਮਾ ਤੋਂ ਵਿਛੜਿਆਂ ਹੋਇਆਂ ਦਾ ਹੋਰ ਵਿਛੋੜਾ ਕੀ ਹੋਣਾ? ਭਾਵ ਕਿ ਉਹ ਤੇ ਪਹਿਲਾਂ ਹੀ ਵਿਛੜੇ ਹੋਏ ਨੇ। ਮਨਮੁਖ ਸੇਤੀ ਦੋਸਤੀ ਥੋੜੜਿਆਂ ਦਿਨ ਚਾਰ। ਜਿਹੜੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਨੇ ਨਾ, ਉਹਨਾਂ ਦੀ ਮਿੱਤਰਤਾ ਹੈ ਜਿਹੜੀ ਉਹ ਥੋੜ੍ਹੇ ਦਿਨ, 4 ਦਿਨ ਹੀ ਚੱਲਦੀ ਹੈ। ਆਪਾਂ ਕਹਿ ਦਿੰਦੇ ਹਾਂ ਜੀ ਫਲਾਣਾ ਬੰਦਾ ਵੇਖੋ ਆਪਣੀ ਮਰਜ਼ੀ ਕਰਦਾ ਜੀ, ਕੀ ਉਹਦੇ ਨਾਲ ਤੁਰੀਏ। ਸਤਿਗੁਰੂ ਜੀ ਕਹਿੰਦੇ ਜਿਹੜੇ ਮਨ ਦੇ ਪਿੱਛੇ ਤੁਰਨ ਵਾਲੇ ਨੇ, ਉਹਨਾਂ ਦੇ ਨਾਲ ਕੀਤੀ ਹੋਈ ਜਿਹੜੀ ਮਿੱਤਰਤਾ ਹੈ ਉਹ ਥੋੜ੍ਹੇ ਦਿਨ ਦੀ ਹੁੰਦੀ ਹੈ। ਇਸ ਪ੍ਰੀਤੀ ਟੁੱਟਦੀ ਵਿਲਮ ਨਾ ਹੋਵਈ, ਇਤ ਦੋਸਤੀ ਚੱਲਣ ਵਿਕਾਰ। ਇਹ ਮਿੱਤਰਤਾ ਟੁੱਟਦਿਆਂ ਦੇਰ ਨਹੀਂ ਲੱਗਦੀ, ਤੇ ਜਦੋਂ ਇਹ ਮਿੱਤਰਤਾ ਹੋਵੇ ਵੀ ਤੇ ਇਹਦੇ ਵਿੱਚੋਂ ਬੁਰਿਆਈਆਂ ਹੀ ਨਿਕਲਦੀਆਂ ਨੇ। ਜਿਨ੍ਹਾਂ ਨੂੰ ਮਾਇਆ ਦੇ ਨਾਲ ਪਿਆਰ ਹੈ, ਉਹ ਦੂਜੇ ਨੂੰ ਵੀ ਕਹਿੰਦੇ ਨੇ ਭਾਈ ਤੂੰ ਇਸ ਤਰ੍ਹਾਂ ਕਰ, ਇਸ ਤਰ੍ਹਾਂ ਮਾਇਆ ਕਮਾ ਸਕਦਾ, ਇਸ ਤਰ੍ਹਾਂ ਠੱਗੀ ਮਾਰ ਸਕਦਾ, ਇਸ ਤਰ੍ਹਾਂ ਧੋਖਾ ਕਰ ਸਕਦਾ, ਇਹ ਚਲਾਕੀਆਂ ਵਰਤ। ਸਤਿਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਫਿਰ ਇਹਨੂੰ ਦੇਰ ਨਹੀਂ ਲੱਗਦੀ। ਆਪਾਂ ਵੇਖੀਆਂ ਨੇ ਆਪਣੇ ਸਾਹਮਣੇ ਬੜੀਆਂ ਕਹਾਣੀਆਂ, ਆਪਣੇ ਰਿਸ਼ਤੇਦਾਰਾਂ 'ਚ, ਭੈਣ ਭਰਾਵਾਂ 'ਚ, ਯਾਰਾਂ ਦੋਸਤਾਂ ਦੇ ਵਿੱਚ ਇਹ ਗੱਲਾਂ ਵਾਪਰਦੀਆਂ ਨੇ। ਮਹਾਰਾਜ ਕਹਿੰਦੇ ਜਿਨ੍ਹਾਂ ਅੰਦਰ ਸੱਚੇ ਕਾ ਭਉ ਨਾਹੀ, ਨਾਮ ਨ ਕਰੈ ਪਿਆਰ। ਹੇ ਭਾਈ, ਜਿਹੜੇ ਲੋਕਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਡਰ ਨਹੀਂ ਨਾ ਹੁੰਦਾ, ਜਿਨ੍ਹਾਂ ਅੰਦਰ ਸੱਚੇ ਕਾ ਭਉ ਨਹੀਂ, ਭਉ ਦਾ ਭਾਵ ਹੁੰਦਾ ਪ੍ਰੇਮ, ਪਿਆਰ। ਮਹਾਰਾਜ ਕਹਿੰਦੇ ਨਾਮ ਨਾ ਕਰੈ ਪਿਆਰ, ਉਹ ਕਦੇ ਵੀ ਪਰਮਾਤਮਾ ਦੇ ਨਾਮ ਦੇ ਵਿੱਚ ਪਿਆਰ ਨਹੀਂ ਪਾਉਂਦੇ, ਲਿਵ ਨਹੀਂ ਜੋੜਦੇ, ਬਿਰਤੀ ਨਹੀਂ ਜੋੜਦੇ। ਮੈਂ ਸੰਤ ਸਿੰਘ ਮਸਕੀਨ ਜੀ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਬੜੇ ਲੋਕੀ ਕਹਿੰਦੇ ਨੇ ਬਾਈ ਦਿਲ ਸਾਫ਼ ਹੋਣਾ ਚਾਹੀਦਾ, ਮਨ ਸਾਫ਼ ਹੋਣਾ ਚਾਹੀਦਾ, ਫਿਰ ਮਨ ਸਾਫ਼ ਕਰਕੇ ਗੁਰਦੁਆਰੇ ਜਾਣਾ ਚਾਹੀਦਾ, ਐਵੇਂ ਗੁਰਦੁਆਰੇ ਜਾਣ ਦਾ ਕੀ ਫਾਇਦਾ। ਤੇ ਸਾਧ ਸੰਗਤ ਜੀ, ਮਨ ਦੀ ਹੀ ਤੇ ਸਾਰੀ ਖੇਡ ਹੈ, ਜੇ ਮਨ ਹੀ ਸਾਫ਼ ਹੋ ਗਿਆ ਫਿਰ ਗੁਰਦੁਆਰੇ ਲੈਣ ਕੀ ਜਾਣਾ। ਕਹਿਣਾ ਤੇ ਇਹ ਚਾਹੀਦਾ ਹੈ ਵੀ ਗੁਰੂ ਘਰ ਜਾਂਦੇ ਰਹੋ, ਕੀ ਪਤਾ ਮਹਾਰਾਜ ਕਦੋਂ ਬਖਸ਼ਿਸ਼ ਕਰ ਦੇਣ, ਕਦੋਂ ਸਾਡਾ ਮਨ ਸਾਫ਼ ਹੋ ਜੇ। ਬੜੇ ਲੋਕ ਕਹਿੰਦੇ ਨੇ ਬਾਣੀ ਪੜ੍ਹਨੀ ਚਾਹੀਦੀ ਹੈ ਜੀ, ਇਕਾਗਰ ਮਨ ਕਰਕੇ ਪੜ੍ਹਨੀ ਚਾਹੀਦੀ ਹੈ। ਠੀਕ ਹੈ, ਕੋਸ਼ਿਸ਼ ਕਰਨੀ ਚਾਹੀਦੀ ਹੈ, ਪਰ ਇਕਾਗਰ ਮਨ ਕਰਨਾ, ਜੇ ਮਨ ਹੀ ਇਕਾਗਰ ਹੋ ਗਿਆ ਤੇ ਫਿਰ ਤੇ ਬਚਿਆ ਹੀ ਕੀ। ਸਗੋਂ ਕਹਿਣਾ ਇਹ ਚਾਹੀਦਾ ਹੈ ਬਈ ਵਾਰ-ਵਾਰ ਟਰਾਈ ਟਰਾਈ ਅਗੇਨ, ਵਾਰ-ਵਾਰ ਕੋਸ਼ਿਸ਼ ਕਰਦੇ ਰਹੀਏ, ਬਾਣੀ ਪੜ੍ਹਦੇ ਰਹੀਏ, ਪੜ੍ਹਦੇ ਰਹੀਏ, ਕੀ ਪਤਾ ਕਦੋਂ ਮਹਾਰਾਜ ਕਿਰਪਾ ਕਰ ਦੇਣ ਬਈ ਮਨ ਇਕਾਗਰ ਹੋ ਜੇ। ਆਪਾਂ ਕਬੀਰ ਸਾਹਿਬ ਜੀ ਦਾ ਇੱਕ ਸ਼ਲੋਕ ਪੜ੍ਹਦੇ ਹਾਂ ਨਾ, ਕਬੀਰ ਕੇਸੋ ਕੇਸੋ ਕੂਕੀਐ, ਨਾ ਸੋਹੀਐ ਆਸਾਰ, ਰਾਤ ਦਿਵਸ ਕੇ ਕੂਕਣੇ ਕਬਹੂ ਕੇ ਸੁਣੈ ਪੁਕਾਰ। ਕਦੇ ਤੇ ਉਹ ਸਾਡੀ ਆਵਾਜ਼ ਸੁਣੇਗਾ ਨਾ। ਸਤਿਗੁਰੂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ ਕਿ ਹੇ ਭਾਈ, ਜਿਨ੍ਹਾਂ ਅੰਦਰ ਸੱਚੇ ਕਾ ਭਉ ਨਾਹੀ, ਨਾਮ ਨਾ ਕਰੈ ਪਿਆਰ। ਜਿਨ੍ਹਾਂ ਲੋਕਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਡਰ ਨਹੀਂ, ਉਹ ਪਰਮਾਤਮਾ ਦੇ ਨਾਮ ਦੇ ਵਿੱਚ ਕਦੇ ਵੀ ਪਿਆਰ ਨਹੀਂ ਪਾਉਂਦੇ, ਉਹਦੀ ਹੋਂਦ ਨੂੰ ਨਹੀਂ ਮੰਨਦੇ। ਉਹ ਤੇ ਬਸ ਆਪਣੇ ਮਨ ਦੀ ਮੌਜ 'ਚ ਰਹਿੰਦੇ ਨੇ, ਕਹਿੰਦੇ ਆਹ ਜੱਗ ਮਿੱਠਾ ਤੇ ਅਗਲਾ ਕਿਹਨੇ ਡਿੱਠਾ। ਉਹ ਇਹੀ ਕਹਿੰਦੇ ਨੇ ਖਾਓ ਪੀਓ ਮੌਜਾਂ ਕਰੋ, ਵੇਖੀ ਜਾਏਗੀ ਜਦੋਂ ਸਮਾਂ ਆਵੇਗਾ। ਤੇ ਕਈ ਤੇ ਟਿੱਚਰ ਦੇ ਵਿੱਚ ਇਹ ਵੀ ਕਹਿ ਦਿੰਦੇ ਨੇ ਜੀ ਰੱਬ ਨੇੜੇ ਕਿ ਘਸੁੰਨ ਨੇੜੇ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਗੱਲਾਂ ਕੌਣ ਕਰਦੇ ਨੇ? ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਭੈ ਨਹੀਂ, ਡਰ ਨਹੀਂ, ਪ੍ਰੇਮ ਨਹੀਂ। ਤੇ ਹੁਣ ਮਹਾਰਾਜ ਅੱਗੇ ਸਾਨੂੰ ਸਮਝਾਉਂਦੇ ਨੇ ਆਪਾਂ ਸਾਰਿਆਂ ਨੂੰ, ਕਹਿੰਦੇ ਨਾਨਕ ਤਿਨ ਸਿਉ ਕਿਆ ਕੀਚੈ ਦੋਸਤੀ। ਭਾਈ ਉਹਨਾਂ ਦੇ ਨਾਲ ਕੀ ਦੋਸਤੀ ਕਰੀਏ, ਕੀ ਸਾਂਝ ਪਾਈਏ? ਜੇ ਆਪ ਭੁਲਾਏ ਕਰਤਾਰ। ਜਿਹੜੇ ਉਸ ਪਰਮਾਤਮਾ ਨੇ, ਕਰਤਾਰ ਨੇ ਆਪ ਭੁਲਾਏ ਹੋਏ ਨੇ, ਉਹਨਾਂ ਦੇ ਨਾਲ ਕੀ ਦੋਸਤੀ ਕਰੀਏ? ਦੋਸਤੀ ਤੇ ਉਹਨਾਂ ਨਾਲ ਹੀ ਕੀਤੀ ਜਾਂਦੀ ਹੈ ਜਿਹੜੇ ਚੰਗੇ ਮਾਰਗ ਤੇ ਚੱਲਣ। ਗੁਰੂ ਸਾਹਿਬ ਜੀ ਨੇ ਵੀ ਆਪਾਂ ਨੂੰ ਸਮਝਾਉਣਾ ਕੀਤਾ ਹੈ, ਭਾਈ ਉਹਨਾਂ ਦਾ ਸੰਗ ਕਰ, ਉਹਨਾਂ ਰੱਬ ਦੇ ਪਿਆਰਿਆਂ ਦਾ, ਜਿਨ੍ਹਾਂ ਦੇ ਮਿਲਣ ਦੇ ਨਾਲ ਤੈਨੂੰ ਉਸ ਪਰਮਾਤਮਾ ਦਾ ਨਾਮ ਚੇਤੇ ਆਵੇ। ਸੋ ਸਾਧ ਸੰਗਤ ਜੀ।